ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ ਹੈ। ਵੱਖਰੇ ਜਿਹੇ ਵਿਸ਼ੇ ਵਾਲੀਆਂ ਕਹਾਣੀਆਂ, ਪਤੀ ਪਤਨੀ ਦੀਆਂ ਰਿਸ਼ਤੇ ਨੂੰ ਮਜ਼ਬੂਤ ਕਰਦੀਆਂ ਕਹਾਣੀਆਂ, ਤਰੇੜਾਂ ਨੂੰ ਭਰਦੀਆਂ ਕਹਾਣੀਆਂ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਉਣਗੀਆਂ। ਚੰਗੀਆਂ ਲੱਗਣ ਤਾਂ ਚੈਨਲ ਨੂੰ ਭਰਪੂਰ ਹੁੰਗਾਰਾ ਦਿਆ ਜੋ, ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਜੋ। ਅੱਜ ਦੀ ਕਹਾਣੀ ਬਹੁਤ ਹੀ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਹੈ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਵੇਗੀ। ਸ਼ੁਰੂ ਕਰਦੇ ਹਾਂ। ਪਿਛਲੀਆਂ ਦੋਨੋਂ ਐਨਵਰਸਰੀਆਂ ਇਸੇ ਤਰ੍ਹਾਂ ਹੀ ਗੁਜ਼ਰ ਗਈਆਂ ਸਨ, ਉਦਾਸ ਤੇ ਖਾਮੋਸ਼। ਹਾਲਾਤ ਹੀ ਕੁਝ ਅਜਿਹੇ ਸੀ ਕਿ ਕੁਝ ਕਰਨ ਦਾ ਦਿਲ ਹੀ ਨਹੀਂ ਕੀਤਾ। ਤੇ ਹੁਣ ਆਉਣ ਵਾਲੀ ਸੀ ਸਾਡੀ ਤੀਜੀ ਮੈਰਿਜ ਐਨਵਰਸਰੀ, ਜਿਸ ਵਿੱਚ ਅਸੀਂ ਆਪਣੇ ਸਾਰੇ ਅਰਮਾਨ ਪੂਰੇ ਕਰਨਾ ਚਾਹੁੰਦੇ ਸੀ। ਪਰ ਇਸ ਵਾਰ ਵੀ ਵਿਧਾਤਾ ਨੂੰ ਸ਼ਾਇਦ ਇਹ ਮਨਜ਼ੂਰ ਹੀ ਨਹੀਂ ਸੀ। ਤਾਂ ਹੀ ਤਾਂ ਐਨਵਰਸਰੀ ਤੋਂ 15 ਦਿਨ ਪਹਿਲਾਂ ਸਾਡੇ ਦੋਨਾਂ ਦੇ ਵਿਚਕਾਰ ਝਗੜਾ ਹੋ ਗਿਆ ਤੇ ਰਮਨ ਨਾਰਾਜ਼ ਹੋ ਕੇ ਪੇਕੇ ਚਲੀ ਗਈ। ਝਗੜੇ ਦੀ ਵਜ੍ਹਾ ਬਹੁਤ ਸੀਰੀਅਸ ਸੀ। ਪਿਛਲੇ ਮਹੀਨੇ ਰਮਨ ਦੀ ਮੰਮੀ ਨੂੰ ਹਾਰਟ ਅਟੈਕ ਆਇਆ ਸੀ। ਕੁਝ ਦਿਨਾਂ ਤੱਕ ਅਸੀਂ ਉਹਨਾਂ ਦੀ ਦੇਖਭਾਲ ਕਰਦੇ ਰਹੇ। ਜਦੋਂ ਸਿਹਤ ਕੁਝ ਠੀਕ ਹੋਈ ਤਾਂ ਮੈਂ ਰਮਨ ਨੂੰ ਲੈ ਕੇ ਘਰ ਆ ਗਿਆ। ਪਰ ਘਰ ਆ ਕੇ ਉਹ ਨਾਰਮਲ ਨਹੀਂ ਸੀ ਹੋ ਸਕੀ। ਉਸ ਨੂੰ ਹਰ ਪਲ ਮੰਮੀ ਦੀ ਚਿੰਤਾ ਸਤਾਉਂਦੀ ਰਹਿੰਦੀ ਸੀ। ਉਸ ਦੇ ਪਾਪਾ ਦਾ ਵੀ ਕੁਝ ਸਾਲ ਪਹਿਲਾਂ ਸਵਰਗਵਾਸ ਹੋ ਚੁੱਕਿਆ ਸੀ। ਇੱਕ ਵੱਡਾ ਭਰਾ ਤੇ ਭਾਬੀ ਜੋ ਵਿਦੇਸ਼ ਵਿੱਚ ਸੈਟਲ ਹੋ ਚੁੱਕੇ ਸੀ। ਰਮਨ ਆਪਣੀ ਮੰਮੀ ਨੂੰ ਹੁਣ ਆਪਣੇ ਨਾਲ ਰੱਖਣਾ ਚਾਹੁੰਦੀ ਸੀ, ਪਰ ਇਸ ਹਵਾਲੇ ਤੋਂ ਮੇਰੀ ਧਾਰਨਾ ਬਿਲਕੁਲ ਸਪਸ਼ਟ ਹੈ। ਮੇਰਾ ਮੰਨਣਾ ਹੈ ਕਿ ਮਾਤਾ-ਪਿਤਾ ਦੀ ਦੇਖਭਾਲ ਕਰਨ ਦਾ ਫਰਜ਼ ਪੁੱਤਰ ਦਾ ਹੁੰਦਾ, ਨਾ ਕਿ ਧੀ ਜਵਾਈ ਦਾ। ਉਸ ਦਿਨ ਵੀ ਸਾਡੇ ਦੋਨਾਂ ਵਿੱਚ ਬਹਿਸ ਛਿੜ ਗਈ ਸੀ। ਰਮਨ ਕਹਿਣ ਲੱਗੀ, ਪੁੱਤ ਆਪਣੇ ਫਰਜ਼ਾਂ ਤੋਂ ਮੁੱਖ ਮੋੜ ਲੈਣ ਤਾਂ ਕੀ ਕੀਤਾ ਜਾਵੇ? ਮਾਤਾ-ਪਿਤਾ ਨੂੰ ਇਸੇ ਤਰ੍ਹਾਂ ਹੀ ਛੱਡ ਦਿੱਤਾ ਜਾਵੇ, ਬੇਸਹਾਰਾ ਪਲ-ਪਲ ਮਰਨ ਲਈ? ਤੁਸੀਂ ਜਾਣਦੇ ਹੋ ਭਾਬੀ ਮੰਮੀ ਨੂੰ ਨਾਲ ਰੱਖਣਾ ਨਹੀਂ ਚਾਹੁੰਦੀ ਤੇ ਭਰਾ ਦੀ ਉਸ ਅੱਗੇ ਚੱਲਦੀ ਨਹੀਂ। ਰਮਨ ਤੂੰ ਇੱਕ ਵਾਰ ਮੰਮੀ ਨੂੰ ਆਪਣੇ ਨਾਲ ਲੈ ਆਈ ਤਾਂ ਫਿਰ ਤੇਰੇ ਭਰਾ ਭਰਜਾਈ ਉਹਨਾਂ ਵੱਲੋਂ ਬਿਲਕੁਲ ਲਾਪਰਵਾਹ ਹੋ ਜਾਣਗੇ। ਜੱਸ, ਤੈਨੂੰ ਕੀ ਭਰਾ ਭਾਬੀ ਦਾ ਐਟੀਟਿਊਡ ਸਮਝ ਨਹੀਂ ਆਉਂਦਾ? ਇੰਨੇ ਦਿਨਾਂ ਤੋਂ ਮੰਮੀ ਬਿਮਾਰ ਹਨ, ਪਰ ਉਹਨਾਂ ਨੇ ਮੰਮੀ ਨੂੰ ਦੇਖਣ ਆਉਣਾ ਵੀ, ਪਤਾ ਲੈਣ ਆਉਣਾ ਵੀ ਜ਼ਰੂਰੀ ਨਹੀਂ ਸਮਝਿਆ। ਇੱਕ ਤੋਂ ਬਾਅਦ ਫੋਨ ਕਰਕੇ ਬਸ ਫਾਰਮੈਲਿਟੀ ਪੂਰੀ ਕਰ ਦਿੱਤੀ। ਮੈਂ ਉਸ ਦੀ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ। ਉਸਨੇ ਇੰਤਜ਼ਾਰ ਕੀਤਾ। ਆਖਰਕਾਰ ਇੱਕ ਦਿਨ ਉਸਦੇ ਸਬਰ ਦਾ ਪਿਆਲਾ ਭਰ ਗਿਆ ਤੇ ਉਹ ਕਹਿਣ ਲੱਗੀ, ਜੱਸ, ਤੁਹਾਡੇ ਵੀ ਦੋ ਵੱਡੇ ਭਰਾ ਹਨ।
ਪਰ ਮੈਂ ਵਿਆਹ ਤੋਂ ਬਾਅਦ ਤੁਹਾਨੂੰ ਕਦੇ ਨਹੀਂ ਕਿਹਾ ਕਿ ਮੰਮੀ ਪਾਪਾ ਦਾ ਫਰਜ਼ ਮੈਂ ਇਕੱਲੀ ਹੀ ਕਿਉਂ ਨਿਭਾਵਾਂ। ਤੁਹਾਡੇ ਭਰਾਵਾਂ ਦਾ ਵੀ ਤਾਂ ਫਰਜ਼ ਹੈ ਕਿ ਮੰਮੀ ਪਾਪਾ ਨੂੰ ਉਹ ਆਪਣੇ ਕੋਲ ਲੈ ਜਾਣ। ਮੈਂ ਪੂਰੇ ਮਨ ਤੋਂ ਆਪਣੀ ਸੱਸ ਸਹੁਰੇ ਦੀ ਸੇਵਾ ਕੀਤੀ, ਤਾਂ ਕੀ ਹੁਣ ਆਪਣੀ ਮੰਮੀ ਦੇ ਪ੍ਰਤੀ ਮੈਂ ਆਪਣੇ ਫਰਜ਼ ਤੋਂ ਪਿੱਛੇ ਹਟ ਜਾਵਾਂ? ਉਸ ਦਾ ਇਸ ਤਰ੍ਹਾਂ ਆਪਣੀ ਮੰਮੀ ਦਾ ਮੇਰੇ ਭਰਾਵਾਂ ਨਾਲ, ਮੇਰੇ ਮਾਂ-ਬਾਪ ਨਾਲ ਤੁਲਨਾ ਕਰਨਾ ਮੈਨੂੰ ਗਵਾਰਾ ਨਹੀਂ ਸੀ ਤੇ ਗੁੱਸੇ ਵਿੱਚ ਮੈਂ ਉਸ ਨੂੰ ਕਹਿ ਦਿੱਤਾ, ਉਸ ਨੂੰ ਆਪਣੀ ਮੰਮੀ ਦੀ ਇੰਨੀ ਚਿੰਤਾ ਤਾਂ ਆਪਣੇ ਘਰ ਜਾ ਕੇ ਉਸ ਦੀ ਦੇਖਭਾਲ ਕਰੇ। ਕੁਝ ਪਲ ਕੌੜੀਆਂ ਅੱਖਾਂ ਨਾਲ ਮੈਨੂੰ ਦੇਖਦੀ ਰਹੀ ਤੇ ਅਗਲੀ ਸਵੇਰ ਸੱਚਮੁੱਚ ਅਟੈਚੀ ਲੈ ਕੇ ਚਲੀ ਗਈ। ਉਸ ਦਾ ਜਾਣਾ ਮੇਰੀ ਮਰਦਾਨਗੀ ਦੇ ਅਹਿਮ ਨੂੰ ਤਾਰ-ਤਾਰ ਕਰ ਗਿਆ ਸੀ। ਮੈਨੂੰ ਲੱਗਿਆ ਇਹ ਹੈ ਉਸ ਦੀ ਨਜ਼ਰ ਵਿੱਚ ਮੇਰੇ ਪਿਆਰ ਦਾ ਮੁੱਲ। ਮੈਂ ਉਸ ਨਾਲ ਨਾਰਾਜ਼ ਸੀ, ਬੇਹੱਦ ਨਾਰਾਜ਼। ਦਿਨ ਲੰਘਣ ਲੱਗੇ। ਇਸ ਦਰਮਿਆਨ ਨਾ ਰਮਨ ਦਾ ਫੋਨ ਆਇਆ ਤੇ ਮੈਂ ਨਾ ਹੀ ਉਸ ਨਾਲ ਸੰਪਰਕ ਕਰਨ ਦੀ ਕੋਈ ਕੋਸ਼ਿਸ਼ ਕੀਤੀ। ਪਰ ਵਕਤ ਵੀ ਬੜੀ ਅਜੀਬ ਸ਼ੈ ਹੈ। ਜਿਵੇਂ ਜਿਵੇਂ ਗੁਜ਼ਰਦਾ, ਵੱਡੀ ਤੋਂ ਵੱਡੀ ਘਟਨਾ ਦੀ ਵੀ ਚੋਭ ਘੱਟ ਹੋਣ ਲੱਗਦੀ ਹੈ। ਮੈਰਿਜ ਐਨਵਰਸਰੀ ਦੀ ਤਰੀਕ ਨੇੜੇ ਆ ਰਹੀ ਸੀ ਤੇ ਇਸ ਦੇ ਨਾਲ ਮਨ ਦੀ ਬੇਚੈਨੀ ਵੀ ਵੱਧ ਰਹੀ ਸੀ ਕਿ ਇਸ ਵਾਰ ਵੀ ਇਹ ਦਿਨ ਮਾਯੂਸ ਜਿਹਾ ਲੰਘ ਜਾਵੇਗਾ। ਕੀ ਮੈਨੂੰ ਰਮਨ ਨੂੰ ਮਨਾ ਕੇ ਵਾਪਸ ਲਿਆਉਣਾ ਚਾਹੀਦਾ? ਪਰ ਉਸ ਦੀ ਇਹ ਬੇਵਜ੍ਹਾ ਦੀ ਜਿੱਦ। ਉਸ ਦਿਨ ਐਤਵਾਰ ਸੀ। ਸਵੇਰੇ ਸਵੇਰੇ ਹੀ ਅੱਖ ਖੁੱਲ੍ਹ ਗਈ। ਫਿਰ ਚਾਹ ਕੇ ਵੀ ਮੈਂ ਦੁਬਾਰਾ ਸੌਂ ਨਾ ਸਕਿਆ। ਇਕੱਲਾਪਨ ਜ਼ਿੰਦਗੀ ਦੇ ਹਰ ਪਹਿਲੂ ਤੇ ਅਸਰ ਪਾਉਂਦਾ, ਫਿਰ ਉਹ ਨੀਂਦ ਹੀ ਕਿਉਂ ਨਾ ਹੋਵੇ। ਚਾਹ ਲੈ ਕੇ ਮੈਂ ਲਾਅਨ ਵਿੱਚ ਆ ਬੈਠਾ। ਉਦੋਂ ਹੀ ਮੇਰੀ ਨਜ਼ਰ ਸਾਹਮਣੇ ਵਾਲੇ ਘਰ ਵੱਲ ਗਈ। ਬਾਲਕਨੀ ਵਿੱਚ ਅੰਕਲ ਬੈਠੇ ਨਜ਼ਰ ਆਏ। ਇਸ ਦਾ ਮਤਲਬ ਉਹ ਹਸਪਤਾਲ ਤੋਂ ਵਾਪਸ ਆ ਗਏ ਸੀ। 8 ਦਿਨ ਪਹਿਲਾਂ ਇੱਕ ਸ਼ਾਮ ਅੰਕਲ ਜੀ ਦੀ ਸਿਹਤ ਅਚਾਨਕ ਵਿਗੜ ਗਈ ਸੀ। ਉਹਨਾਂ ਦੀ ਕਾਰ ਉਸ ਦਿਨ ਗਰਾਜ ਵਿੱਚ ਸੀ, ਇਸ ਲਈ ਉਹਨਾਂ ਦਾ ਬੇਟਾ ਬਦਹਵਾਸ ਜਿਹਾ ਮੈਨੂੰ ਬੁਲਾਉਣ ਆਇਆ ਸੀ ਤੇ ਫਿਰ ਅਸੀਂ ਦੋਨੇ ਹੀ ਉਹਨਾਂ ਨੂੰ ਨਰਸਿੰਗ ਹੋਮ ਲੈ ਗਏ ਸੀ। ਸ਼ਿਸ਼ਟਾਚਾਰ ਤਹਿਤ ਮੈਂ ਉਹਨਾਂ ਦਾ ਹਾਲ-ਚਾਲ ਜਾਣਨ ਦੇ ਲਈ ਉਹਨਾਂ ਦੇ ਘਰ ਚੱਲ ਪਿਆ। ਮੈਨੂੰ ਆਇਆ ਦੇਖ ਉਹ ਬਹੁਤ ਖੁਸ਼ ਹੋਏ। ਉਹਨਾਂ ਦਾ ਪੁੱਤਰ ਉਹਨਾਂ ਨੂੰ ਗਰਮ-ਗਰਮ ਦਲੀਆ ਖਵਾ ਰਿਹਾ ਸੀ। ਮੈਂ ਕਿਹਾ, ਅੰਕਲ ਜੀ, ਤੁਸੀਂ ਬਹੁਤ ਖੁਸ਼ਕਿਸਮਤ ਹੋ, ਤੁਹਾਡੇ ਨੂੰਹ ਪੁੱਤਰ ਤੁਹਾਡੀ ਬਹੁਤ ਸੇਵਾ ਕਰਦੇ ਹਨ। ਅੰਕਲ ਮੁਸਕਰਾਏ ਤੇ ਕਹਿਣ ਲੱਗੇ, ਇਹ ਮੇਰਾ ਪੁੱਤਰ ਨਹੀਂ, ਜਵਾਈ ਆ, ਇਹ ਮੇਰੀ ਧੀ। ਮੈਂ ਹੈਰਾਨ ਰਹਿ ਗਿਆ। ਜਦੋਂ ਵਾਪਸ ਆਉਣ ਦਾ ਸਮਾਂ ਹੋਇਆ ਤਾਂ ਅੰਕਲ ਦੇ ਧੀ ਜਵਾਈ ਦੇ ਵਾਰ-ਵਾਰ ਕਹਿਣ ਤੇ ਉਹਨਾਂ ਨੇ ਮੈਨੂੰ ਖਾਣੇ ਦੇ ਲਈ ਰੋਕ ਲਿਆ।
ਉਹਨਾਂ ਦੀ ਬੇਟੀ ਚਾਹ ਬਣਾਉਣ ਰਸੋਈ ਵਿੱਚ ਚਲੀ ਗਈ। ਮੈਂ ਤੇ ਉਹਨਾਂ ਦਾ ਜਵਾਈ ਡਰਾਇੰਗ ਰੂਮ ਵਿੱਚ ਬੈਠੇ ਸੀ। ਗੱਲਬਾਤ ਦੇ ਦੌਰਾਨ ਮੈਂ ਆਪਣੇ ਮਨ ਦੀ ਉਥਲ-ਪੁਥਲ ਰੋਕ ਨਾ ਸਕਿਆ ਤੇ ਪੁੱਛ ਬੈਠਿਆ, ਬਈ ਬੁਰਾ ਨਾ ਮੰਨੀਂ, ਇੱਕ ਗੱਲ ਪੁੱਛਾਂ? ਤੁਹਾਡੀ ਪਤਨੀ ਕੀ ਅੰਕਲ ਜੀ ਦੀ ਇਕਲੌਤੀ ਸੰਤਾਨ ਹੈ? ਕੋਈ ਭਰਾ ਨਹੀਂ ਆ? ਇੱਕ ਭਰਾ ਹੈ ਜੋ ਲੰਡਨ ਵਿੱਚ ਰਹਿੰਦਾ, ਉਸਨੇ ਦੱਸਿਆ। ਅੱਛਾ, ਇਸੇ ਲਈ ਤੁਸੀਂ ਇਹ ਫਰਜ਼ ਨਿਭਾ ਰਹੇ ਹੋ। ਮੇਰੇ ਲਹਿਜੇ ਵਿੱਚ ਹਮਦਰਦੀ ਸੀ। ਉਸਨੇ ਮੇਰੇ ਮਨ ਦੀ ਹਾਲਤ ਨੂੰ ਸਮਝਦਿਆਂ ਤੁਰੰਤ ਕਿਹਾ, ਮੈਂ ਪਾਪਾ ਦੇ ਫਰਜ਼ ਨੂੰ ਆਪਣੀ ਮਜਬੂਰੀ ਨਹੀਂ ਬਲਕਿ ਆਪਣਾ ਫਰਜ਼ ਸਮਝਦਾ ਹਾਂ। ਉਹ ਇੰਡੀਆ ਵਿੱਚ ਹੁੰਦਾ ਤਾਂ ਵੀ ਮੈਂ ਆਪਣੇ ਫਰਜ਼ ਤੋਂ ਪਿੱਛੇ ਨਾ ਹਟਦਾ। ਇੱਕ ਗੱਲ ਦੱਸੋ, ਜਦੋਂ ਔਰਤ ਦੇ ਲਈ ਸੱਸ ਸਹੁਰੇ ਦੀ ਸੇਵਾ ਕਰਨਾ ਉਸ ਦਾ ਫਰਜ਼ ਹੈ ਤਾਂ ਮਰਦ ਦੇ ਲਈ ਕਿਉਂ ਨਹੀਂ? ਹਰ ਗੱਲ ਦੀ ਉਮੀਦ ਔਰਤ ਤੋਂ ਹੀ ਕਿਉਂ ਕੀਤੀ ਜਾਂਦੀ ਹੈ, ਮਰਦ ਤੋਂ ਕਿਉਂ ਨਹੀਂ? ਇਹ ਤੁਹਾਡਾ ਵੱਡਾਪਣ ਹੈ ਜੋ ਤੁਸੀਂ ਅਜਿਹਾ ਸੋਚਦੇ ਹੋ। ਨਹੀਂ ਤਾਂ ਅੱਜ ਵੀ ਲੋਕ ਪੁਰਾਣੀਆਂ ਮਾਨਤਾਵਾਂ ਨਾਲ ਹੀ ਜੁੜੇ ਹੋਏ ਹਨ ਕਿ ਮਾਂ-ਬਾਪ ਦੀ ਦੇਖਭਾਲ ਪੁੱਤਰ ਕਰਦੇ ਹਨ, ਨਾ ਕਿ ਧੀਆਂ। ਮੈਂ ਕਿਹਾ, ਅਸੀਂ ਪੜ੍ਹੇ ਲਿਖੇ ਲੋਕ ਹਾਂ, ਆਪਾਂ ਹੀ ਇਹਨਾਂ ਦੀਵਾਰਾਂ ਨੂੰ ਨਹੀਂ ਤੋੜਾਂਗੇ ਤਾਂ ਫਿਰ ਕੌਣ ਤੋੜੂਗਾ? ਮੈਂ ਤਾਂ ਇੱਕ ਸਿੱਧੀ ਜਿਹੀ ਗੱਲ ਜਾਣਦਾ, ਜੇਕਰ ਅਸੀਂ ਸੱਚਮੁੱਚ ਆਪਣੇ ਜੀਵਨ ਸਾਥੀ ਨੂੰ ਪਿਆਰ ਕਰਦੇ ਹਾਂ, ਉਸ ਦੀਆਂ ਭਾਵਨਾਵਾਂ ਦਾ, ਉਸ ਨਾਲ ਜੁੜੇ ਹਰ ਰਿਸ਼ਤੇ ਦਾ ਸਾਨੂੰ ਓਨਾ ਹੀ ਸਨਮਾਨ ਕਰਨਾ ਚਾਹੀਦਾ ਜਿੰਨਾ ਅਸੀਂ ਉਸ ਕੋਲੋਂ ਆਪਣੇ ਲਈ ਉਮੀਦ ਰੱਖਦੇ ਹਾਂ। ਉਸ ਦੀ ਪਤਨੀ ਵੀ ਹੁਣ ਤੱਕ ਚਾਹ ਲੈ ਕੇ ਆ ਚੁੱਕੀ ਸੀ। ਉਹ ਕਹਿਣ ਲੱਗੀ, ਵੀਰ ਜੀ, ਲੋਕ ਆਪਣੇ ਕੰਫਰਟ ਦੇ ਹਿਸਾਬ ਨਾਲ ਮਾਪਦੰਡ ਬਣਾ ਲੈਂਦੇ ਹਨ। ਪੁਰਾਣੀਆਂ ਪਰੰਪਰਾਵਾਂ ਦੇ ਅਨੁਸਾਰ ਮਾਤਾ-ਪਿਤਾ ਦੀ ਸੰਪਤੀ ਤੇ ਸਿਰਫ ਪੁੱਤਰ ਦਾ ਹੱਕ ਹੁੰਦਾ ਸੀ, ਪਰ ਹੁਣ ਤਾਂ ਧੀਆਂ ਵੀ ਬਰਾਬਰ ਦੀਆਂ ਹਿੱਸੇਦਾਰ ਹੁੰਦੀਆਂ ਹਨ। ਫਿਰ ਫਰਜ਼ ਨਿਭਾਉਣ ਤੋਂ ਗੁਰੇਜ਼ ਕਿਉਂ? ਧੀ ਹੋਵੇ ਜਾਂ ਪੁੱਤਰ, ਹਰ ਬੱਚਾ ਆਪਣੇ ਫਰਜ਼ਾਂ ਨੂੰ ਸਮਝੇ ਤਾਂ ਬਿਰਧ ਆਸ਼ਰਮਾਂ ਦੀ ਜ਼ਰੂਰਤ ਹੀ ਨਾ ਪਵੇ। ਉਹਨਾਂ ਦੋਨਾਂ ਪਤੀ ਪਤਨੀ ਦੀਆਂ ਗੱਲਾਂ ਨੇ ਸਿੱਧਾ ਮੇਰੇ ਦਿਲ ਤੇ ਸੱਟ ਮਾਰੀ ਸੀ। ਅਜਿਹਾ ਲੱਗਿਆ ਜਿਵੇਂ ਉਹ ਮੈਨੂੰ ਸ਼ੀਸ਼ਾ ਦਿਖਾ ਰਹੇ ਹੋਣ। ਆਪਣੀ ਧਾਰਨਾ ਤੇ ਮੈਨੂੰ ਪ੍ਰਸ਼ਨ ਚਿੰਨ੍ਹ ਲੱਗਾ ਦਿਖਾਈ ਦੇ ਰਿਹਾ ਸੀ। ਅੱਜ ਤੱਕ ਦੋਸਤਾਂ ਵਿੱਚ ਬੈਠ ਕੇ ਵੱਡੀਆਂ-ਵੱਡੀਆਂ ਗੱਲਾਂ ਕਰਿਆ ਕਰਦਾ ਸੀ, ਔਰਤ ਦੇ ਅਧਿਕਾਰਾਂ ਤੇ ਸਮਾਨਤਾਵਾਂ ਤੇ ਲੈਕਚਰ ਦਿਆ ਕਰਦਾ ਸੀ। ਅੱਜ ਸਮਝ ਵਿੱਚ ਆਇਆ ਕਿ ਮੇਰੀ ਕਹਿਣੀ ਤੇ ਕਰਨੀ ਵਿੱਚ ਕਿੰਨਾ ਵੱਡਾ ਅੰਤਰ ਸੀ। ਕੀ ਮੈਂ ਸੱਚਮੁੱਚ ਰਮਨ ਦੇ ਦਿਲ ਦੀਆਂ ਗਹਿਰਾਈਆਂ ਨੂੰ ਸਮਝ ਸਕਿਆ ਹਾਂ? ਉਸ ਨੂੰ ਦਿਲ ਦੀ ਡੂੰਘਾਈ ਤੋਂ ਪਿਆਰ ਕਰ ਸਕਿਆ ਹਾਂ? ਜੇਕਰ ਹਾਂ, ਫਿਰ ਕਿਉਂ ਨਹੀਂ ਉਸ ਦੀਆਂ ਭਾਵਨਾਵਾਂ ਨੂੰ ਮਹਿਸੂਸ ਕਰ ਸਕਿਆ? ਉਸ ਦੇ ਪਿਆਰ ਵਿੱਚ ਸਮਰਪਣ ਸੀ, ਫਰਜ਼ਾਂ ਵਿੱਚ ਵੀ। ਜਿਸ ਸਮੇਂ ਮੇਰਾ ਵਿਆਹ ਹੋਇਆ ਸੀ, ਪਾਪਾ ਦਾ ਕਿਡਨੀ ਦਾ ਇਲਾਜ ਚੱਲ ਰਿਹਾ ਸੀ। ਉਹਨਾਂ ਦਾ ਡਾਇਲਸਿਸ ਹੋ ਰਿਹਾ ਸੀ। ਸਾਲ ਵੀ ਪੂਰਾ ਨਹੀਂ ਹੋਇਆ ਕਿ ਉਹਨਾਂ ਦਾ ਸਵਰਗਵਾਸ ਹੋ ਗਿਆ ਸੀ। ਪਾਪਾ ਦੇ ਚਲੇ ਜਾਣ ਤੋਂ ਬਾਅਦ ਮੰਮੀ ਇੱਕਦਮ ਟੁੱਟ ਜਿਹੇ ਗਏ ਸੀ। ਰਮਨ ਨੇ ਉਹਨਾਂ ਦੇ ਦਰਦ ਨੂੰ ਸਮਝਿਆ, ਉਹਨਾਂ ਦੇ ਇਕੱਲੇਪਨ ਨੂੰ ਵੰਡਣ ਦਾ ਹਰ ਸੰਭਵ ਯਤਨ ਕੀਤਾ ਤੇ ਇਸ ਦੇ ਲਈ ਉਸਨੇ ਆਪਣੀ ਨੌਕਰੀ ਵੀ ਛੱਡ ਦਿੱਤੀ। ਉਸਦੇ ਸ਼ਬਦ ਅੱਜ ਵੀ ਮੇਰੇ ਦਿਮਾਗ ਵਿੱਚ ਅੰਕਿਤ ਹਨ। ਉਸਨੇ ਕਿਹਾ ਸੀ, ਜੱਸ, ਨੌਕਰੀ ਦਾ ਕੀ ਆ, ਉਹ ਤਾਂ ਮੈਨੂੰ ਸਾਲ ਬਾਅਦ ਵੀ ਮਿਲ ਜਾਵੇਗੀ, ਪਰ ਇਸ ਸਮੇਂ ਮੰਮੀ ਦਾ ਇਕੱਲਾਪਨ ਉਹਨਾਂ ਨੂੰ ਡਿਪਰੈਸ਼ਨ ਵਿੱਚ ਲਿਜਾ ਸਕਦਾ। ਤੇ ਅੱਜ ਜਦੋਂ ਵਾਰੀ ਮੇਰੀ ਆ ਤਾਂ ਇਹਨਾਂ ਅੜਚਨਾਂ ਦਾ ਸਹਾਰਾ ਲੈ ਕੇ ਮੈਂ ਆਪਣੇ ਫਰਜ਼ਾਂ ਤੋਂ ਪਿੱਛੇ ਭੱਜ ਰਿਹਾ ਹਾਂ। ਮੇਰਾ ਮਨ ਪਸ਼ਚਾਤਾਪ ਨਾਲ ਭਰ ਗਿਆ। ਰਮਨ ਨੂੰ ਮਨਾ ਕੇ ਘਰ ਵਾਪਸ ਬੁਲਾਉਣ ਦੇ ਲਈ ਦਿਲ ਤੜਫਣ ਲੱਗਾ, ਪਰ ਕਿਸ ਮੂੰਹ ਨਾਲ ਜਾਵਾਂ ਉੱਥੇ? ਸਭ ਕੁਝ ਜਾਣਨ ਤੋਂ ਬਾਅਦ ਉਸਦੇ ਮੰਮੀ ਹੁਣ ਇੱਥੇ ਆਉਣ ਲਈ ਸਹਿਮਤ ਹੋਣਗੇ? ਕੀ ਸੋਚਦੇ ਹੋਣਗੇ ਉਹ ਮੇਰੇ ਬਾਰੇ ਵਿੱਚ? ਉਹਨਾਂ ਨੇ ਮੈਨੂੰ ਇੰਨੀ ਮਮਤਾ ਦਿੱਤੀ ਤੇ ਮੇਰੀ ਉਹ ਪੂਰੀ ਰਾਤ ਅੱਖਾਂ ਵਿੱਚ ਲੰਘ ਗਈ। ਅਗਲੀ ਸਵੇਰ ਮੈਂ ਮੂੰਹ ਹਨੇਰੇ ਹੀ ਮੋਬਾਈਲ ਚੱਕਿਆ। ਮੇਰੇ ਮੋਬਾਈਲ ਦੀ ਘੰਟੀ ਵੱਜੀ। ਹੈਲੋ, ਮੈਂ ਕਿਹਾ। ਦੂਜੇ ਪਾਸਿਓਂ ਮੇਰੇ ਮਿੱਤਰ ਦੀ ਆਵਾਜ਼ ਆਈ, Happy anniversary. Oh thank you. ਉਦੋਂ ਹੀ ਉਸਦੀ ਪਤਨੀ ਨੇ ਚਹਿਕਦਿਆਂ ਹੋਇਆਂ ਕਿਹਾ, ਹੈਪੀ ਐਨਵਰਸਰੀ ਵੀਰ ਜੀ, ਰਮਨ ਕਿੱਥੇ ਆ? ਉਸ ਨੂੰ ਫੋਨ ਦਿਓ। ਰਮਨ ਹਜੇ ਸੌਂ ਰਹੀ ਹੈ, ਮੈਂ ਝੂਠ ਦਾ ਸਹਾਰਾ ਲਿਆ। ਠੀਕ ਹੈ, ਅਸੀਂ ਚਾਰੇ ਦੋਸਤ ਰਾਤ ਨੂੰ ਤੁਹਾਡੇ ਘਰ ਆ ਰਹੇ ਹਾਂ, ਡਿਨਰ ਇੱਧਰ ਹੀ ਕਰਾਂਗੇ। ਪਰ ਪੁਰ ਕੁਝ ਨਹੀਂ, ਰਮਨ ਦੇ ਹੱਥ ਦਾ ਖਾਣਾ ਖਾਧੇ ਹੋਏ ਬਹੁਤ ਦਿਨ ਹੋ ਗਏ। ਮੇਰੇ ਦੋਸਤ ਨੇ ਹੁਕਮ ਵਾਲੇ ਲਹਿਜੇ ਵਿੱਚ ਫੋਨ ਰੱਖ ਦਿੱਤਾ। ਮੈਂ ਦੁਚਿੱਤੀ ਵਿੱਚ ਫਸ ਗਿਆ। ਹੁਣ ਕੀ ਕਰਾਂ? ਰਮਨ ਨੂੰ ਬੁਲਾਉਣਾ ਪਵੇਗਾ, ਨਹੀਂ ਤਾਂ ਸਾਡੇ ਝਗੜੇ ਦੇ ਬਾਰੇ ਵਿੱਚ ਸਭ ਨੂੰ ਪਤਾ ਲੱਗ ਜਾਵੇਗਾ। ਝਿਜਕਦਿਆਂ ਹੋਇਆਂ ਮੈਂ ਉਸ ਨੂੰ ਫੋਨ ਮਿਲਾਇਆ। ਦੂਜੇ ਪਾਸਿਓਂ ਉਸ ਦੀ ਆਵਾਜ਼ ਆਉਂਦਿਆਂ ਹੀ ਮੈਂ ਕਿਹਾ, ਕਿਵੇਂ ਆ ਰਮਨ? ਠੀਕ ਆ, ਉਸਨੇ ਸੰਖੇਪ ਜਿਹਾ ਉੱਤਰ ਦਿੱਤਾ। ਮੰਮੀ ਕਿਵੇਂ ਹਨ? ਮੈਂ ਪੁੱਛਿਆ। ਦੂਜੇ ਪਾਸੇ ਲੰਬੀ ਚੁੱਪ ਛਾ ਗਈ ਸੀ। ਕੁਝ ਪਲਾਂ ਦੀ ਉਡੀਕ ਤੋਂ ਬਾਅਦ ਮੈਂ ਫਿਰ ਪੁੱਛਿਆ, ਰਮਨ, ਤੇਰੇ ਤੋਂ ਇੱਕ ਫੇਵਰ ਚਾਹੁੰਦਾ ਹਾਂ। ਅੱਜ ਸਾਡੀ ਮੈਰਿਜ ਐਨਵਰਸਰੀ ਹੈ ਤੇ ਮੇਰੇ ਦੋਸਤ ਡਿਨਰ ਤੇ ਆਉਣਾ ਚਾਹੁੰਦੇ ਹਨ। ਤੂੰ ਘਰ ਆ ਜਾਵੇਂਗੀ?
ਪਲੀਜ਼, ਮੇਰੀ ਇੱਜ਼ਤ ਬਚ ਜਾਵੇਗੀ। ਉਹ ਕੁਝ ਨਹੀਂ ਬੋਲੀ। ਮੈਂ ਕਿਹਾ, ਪਲੀਜ਼ ਰਮਨ, ਮਨਾ ਨਾ ਕਰੀਂ। ਕਿੰਨੇ ਵਜੇ ਆਉਣਾ? ਉਸਨੇ ਪੁੱਛਿਆ। ਮੈਂ ਹੁਣੇ ਤੈਨੂੰ ਲੈਣ ਆ ਰਿਹਾ। ਮੈਂ ਉਤਸ਼ਾਹ ਨਾਲ ਭਰ ਗਿਆ, ਪਰ ਉਹ ਠੰਡੀ ਜਿਹੀ ਆਵਾਜ਼ ਵਿੱਚ ਕਹਿਣ ਲੱਗੀ, ਮੈਂ ਖੁਦ ਹੀ ਆ ਜਾਵਾਂਗੀ 1 ਘੰਟੇ ਬਾਅਦ। ਉਹ ਆਈ। ਉਹ ਪਹਿਲਾਂ ਤੋਂ ਕਾਫੀ ਕਮਜ਼ੋਰ ਲੱਗ ਰਹੀ ਸੀ। ਉਸ ਦੀਆਂ ਅੱਖਾਂ ਵਿੱਚ ਇੱਕ ਉਦਾਸੀ ਸੀ ਜਿਸ ਨੂੰ ਦੇਖ ਕੇ ਮੇਰਾ ਦਿਲ ਪਿਘਲ ਜਿਹਾ ਗਿਆ। ਆਪਣੀ ਐਨਵਰਸਰੀ ਦੇ ਦਿਨ ਉਸ ਨੂੰ ਸੀਨੇ ਨਾਲ ਲਾ ਕੇ ਪਿਆਰ ਕਰਨਾ ਤਾਂ ਦੂਰ, ਮੈਂ ਉਸ ਨੂੰ ਸ਼ੁਭ ਕਾਮਨਾਵਾਂ ਵੀ ਨਾ ਦੇ ਸਕਿਆ। ਕਦੇ-ਕਦੇ ਚਾਹ ਕੇ ਵੀ ਇਨਸਾਨ ਆਪਣੀਆਂ ਭਾਵਨਾਵਾਂ ਨੂੰ ਬਾਹਰ ਨਹੀਂ ਕੱਢ ਸਕਦਾ। ਕਿਤੇ ਨਾ ਕਿਤੇ ਉਸ ਦੇ ਅੱਗੇ ਆਪਣੇ ਆਪ ਨੂੰ ਬਹੁਤ ਛੋਟਾ ਮਹਿਸੂਸ ਕਰ ਰਿਹਾ ਸੀ। ਜਦੋਂ ਆਪਣੀ ਇੱਜ਼ਤ ਤੇ ਗੱਲ ਆਈ ਤਾਂ ਆਪਣੇ ਹੰਕਾਰ ਤੋਂ ਕਿਨਾਰਾ ਕਰਕੇ ਉਸ ਨੂੰ ਬੁਲਾ ਲਿਆ। ਰਮਨ ਦੀ ਦਿੱਤੀ ਹੋਈ ਲਿਸਟ ਦੇ ਮੁਤਾਬਕ ਮੈਂ ਬਾਜ਼ਾਰ ਵਿੱਚੋਂ ਸਮਾਨ ਲੈ ਆਇਆ ਤੇ ਉਸਨੇ ਖਾਣਾ ਬਣਾਉਣਾ ਸ਼ੁਰੂ ਕਰ ਦਿੱਤਾ। ਸਾਰਾ ਦਿਨ ਮੈਂ ਰਸੋਈ ਦੇ ਕੋਲ ਹੀ ਮੰਡਰਾਉਂਦਾ ਰਿਹਾ। ਸ਼ਾਇਦ ਰਮਨ ਕੁਝ ਬੋਲੇ, ਪਰ ਸਾਡੇ ਦੋਨਾਂ ਦੇ ਵਿਚਕਾਰ ਪਈ ਦਰਾਰ ਵਿੱਚ ਕਿਤੇ ਨਾ ਕਿਤੇ ਸ਼ਬਦ ਗੁੰਮ ਹੋ ਗਏ ਸੀ ਤੇ ਇਹ ਦਰਾਰ ਪਾਰ ਕਰਨਾ ਹੁਣ ਸੰਭਵ ਨਹੀਂ ਸੀ। ਸ਼ਾਮ 7 ਵਜੇ ਮੇਰੇ ਦੋਸਤ ਆਪਣੀਆਂ ਆਪਣੀਆਂ ਪਤਨੀਆਂ ਦੇ ਨਾਲ ਸਾਡੇ ਘਰ ਆਏ। ਮੈਂ ਇਹ ਦੇਖ ਕੇ ਹੈਰਾਨ ਰਹਿ ਗਿਆ ਕਿ ਸਵੇਰ ਤੋਂ ਜਿਸ ਰਮਨ ਦੇ ਮੂੰਹ ਚੋਂ ਇੱਕ ਸ਼ਬਦ ਵੀ ਨਹੀਂ ਸੀ ਨਿਕਲਿਆ, ਮੇਰੇ ਦੋਸਤਾਂ ਦੇ ਆਉਂਦਿਆਂ ਹੀ ਉਸ ਦੇ ਵਿਹਾਰ ਵਿੱਚ ਹੈਰਾਨੀਜਨਕ ਰੂਪ ਨਾਲ ਪਰਿਵਰਤਨ ਆ ਗਿਆ ਸੀ। ਅਚਾਨਕ ਹੀ ਉਹ ਬੇਹੱਦ ਖੁਸ਼ ਨਜ਼ਰ ਆਉਣ ਲੱਗੀ ਸੀ ਤੇ ਦੂਸਰਿਆਂ ਦੇ ਨਾਲ-ਨਾਲ ਮੇਰੇ ਨਾਲ ਵੀ ਉਹ ਬਹੁਤ ਹੱਸ-ਹੱਸ ਕੇ ਗੱਲਾਂ ਕਰ ਰਹੀ ਸੀ। ਉਸਨੇ ਇੱਕ ਬਹੁਤ ਹੀ ਸੋਹਣਾ ਸੂਟ ਪਾਇਆ ਸੀ ਜਿਸ ਵਿੱਚ ਉਹ ਬੇਹੱਦ ਖੂਬਸੂਰਤ ਨਜ਼ਰ ਆ ਰਹੀ ਸੀ। ਉਸ ਦੀ ਸਮਝਦਾਰੀ ਤੇ ਵਿਹਾਰ ਦਾ ਮੈਂ ਕਾਇਲ ਹੋ ਗਿਆ। ਕਿਸੇ ਨੂੰ ਜਰਾ ਵੀ ਸ਼ੱਕ ਨਹੀਂ ਸੀ ਹੋ ਸਕਿਆ ਕਿ ਸਾਡੇ ਦੋਨਾਂ ਦੇ ਵਿਚਕਾਰ ਝਗੜਾ ਚੱਲ ਰਿਹਾ ਸੀ। ਜਦੋਂ ਤੱਕ ਮਹਿਮਾਨ ਘਰ ਤੋਂ ਰਵਾਨਾ ਹੋਏ, ਰਾਤ ਦੇ 10 ਵੱਜ ਚੁੱਕੇ ਸੀ। ਬਾਹਰ ਬੂੰਦਾਬਾਂਦੀ ਸ਼ੁਰੂ ਹੋ ਗਈ ਸੀ। ਉਸਨੇ ਛੇਤੀ-ਛੇਤੀ ਕਿਚਨ ਦਾ ਕੰਮ ਖਤਮ ਕੀਤਾ ਤੇ ਪਰਸ ਚੱਕ ਕੇ ਘਰ ਜਾਣ ਲਈ ਦਰਵਾਜ਼ੇ ਵੱਲ ਵਧੀ। ਮੇਰੇ ਦਿਲ ਵਿੱਚ ਇੱਕ ਚੀਸ ਜਿਹੀ ਉੱਠੀ। ਮੈਂ ਤੁਰੰਤ ਅੱਗੇ ਵਧ ਕੇ ਉਸ ਨੂੰ ਬਾਹੋਂ ਫੜ ਲਿਆ ਤੇ ਭਰੇ ਹੋਏ ਗਲੇ ਨਾਲ ਕਹਿਣ ਲੱਗਿਆ, ਮੈਨੂੰ ਮਾਫ਼ ਕਰ ਦੇ ਰਮਨ, ਮੈਨੂੰ ਛੱਡ ਕੇ ਨਾ ਜਾ। ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਮੈਂ ਸ਼ਰਮਿੰਦਾ ਹਾਂ ਬਹੁਤ ਜ਼ਿਆਦਾ। ਹਾਂ, ਇਹ ਸੋਚ ਕੇ ਕਿ ਮੈਂ ਤੈਨੂੰ ਕਿੰਨਾ ਦੁੱਖ ਦਿੱਤਾ। ਤੇਰੀ ਸੇਵਾ ਤੇ ਫਰਜ਼ ਨੂੰ ਮੈਂ ਆਪਣਾ ਅਧਿਕਾਰ ਸਮਝਿਆ, ਪਰ ਜਦੋਂ ਗੱਲ ਮੇਰੇ ਫਰਜ਼ ਦੀ ਆਈ ਤਾਂ ਉਸ ਤੋਂ ਕਿਨਾਰਾ ਕਰਕੇ ਤੇਰੇ ਵਿਸ਼ਵਾਸ ਨੂੰ ਤਾਰ-ਤਾਰ ਕਰ ਦਿੱਤਾ। ਸੱਚ-ਸੱਚ ਦੱਸੀਂ, ਕੀ ਤੂੰ ਮੰਮੀ ਨੂੰ ਸਭ ਕੁਝ ਦੱਸ ਦਿੱਤਾ?
ਨਹੀਂ, ਉਹਨਾਂ ਨੂੰ ਦੱਸ ਕੇ ਮੈਂ ਉਹਨਾਂ ਦੇ ਦਿਲ ਨੂੰ ਠੇਸ ਨਹੀਂ ਪਹੁੰਚਾ ਸਕਦੀ। ਓ ਰਮਨ, ਤੂੰ ਕਿੰਨੀ ਚੰਗੀ ਆ। ਤੂੰ ਮੇਰੇ ਦਿਲ ਤੋਂ ਬਹੁਤ ਵੱਡਾ ਬੋਝ ਹਟਾ ਦਿੱਤਾ। ਹੁਣ ਆਪਾਂ ਕੱਲ੍ਹ ਸਵੇਰੇ ਹੀ ਉਹਨਾਂ ਨੂੰ ਇੱਥੇ ਲੈ ਆਵਾਂਗੇ। ਕਹਿੰਦੇ ਹੋਏ ਭਾਵਨਾ ਵਸ਼ ਮੈਂ ਉਸਦੇ ਦੋਨੋਂ ਹੱਥ ਫੜ ਲਏ। ਰਮਨ ਨੇ ਆਪਣੇ ਹੱਥ ਛੁਡਾ ਲਏ ਤੇ ਕਹਿਣ ਲੱਗੀ, ਜੱਸ, ਪਤੀ ਪਤਨੀ ਦਾ ਰਿਸ਼ਤਾ ਕੱਚ ਵਾਂਗ ਹੁੰਦਾ। ਇੱਕ ਵਾਰ ਤਰੇੜ ਆ ਜਾਵੇ ਤਾਂ ਉਸਦਾ ਨਿਸ਼ਾਨ ਵੀ ਕਦੇ ਨਹੀਂ ਜਾਂਦਾ। ਤੂੰ ਗਲਤ ਕਹਿ ਰਹੀ ਹੈ ਰਮਨ। ਇਹ ਇਨਸਾਨ ਦੇ ਵਿਅਕਤੀਗਤ ਯਤਨਾਂ ਤੇ ਨਿਰਭਰ ਕਰਦਾ ਕਿ ਉਹ ਕਿਸ ਰਿਸ਼ਤੇ ਨੂੰ ਕੀ ਰੂਪ ਦਿੰਦਾ ਹੈ। ਕੱਚ ਦੀ ਤਰ੍ਹਾਂ ਕਮਜ਼ੋਰ ਜਾਂ ਪਾਣੀ ਵਰਗਾ ਸਮਤਲ, ਜਿਸ ਵਿੱਚ ਕਿੰਨੀਆਂ ਵੀ ਲਕੀਰਾਂ ਖਿੱਚੋ, ਉਹ ਕਦੇ ਵੀ ਦੋ ਹਿੱਸੇ ਵਿੱਚ ਨਹੀਂ ਵੰਡਿਆ ਜਾ ਸਕਦਾ। ਇਹੀ ਤਾਂ ਹੁੰਦਾ ਹੈ ਪਤੀ ਪਤਨੀ ਦਾ ਰਿਸ਼ਤਾ। ਇੱਕ ਰਸਤਾ ਭਟਕ ਜਾਵੇ ਤਾਂ ਦੂਜਾ ਉਸ ਨੂੰ ਸੰਭਾਲ ਲੈਂਦਾ ਹੈ। ਕਿੰਨੀ ਦੇਰ ਤੱਕ ਉਹ ਮੈਨੂੰ ਇੱਕ ਟੱਕ ਤੱਕਦੀ ਰਹੀ। ਫਿਰ ਗੰਭੀਰ ਆਵਾਜ਼ ਵਿੱਚ ਕਹਿਣ ਲੱਗੀ, ਨਹੀਂ ਜਾ ਸਕਦੇ, ਹੁਣ ਰਹਿਣ ਦਿਓ। ਮੈਂ ਨਹੀਂ ਚਾਹੁੰਦੀ ਮੇਰੀ ਮਾਂ ਕਿਸੇ ਦੇ ਤਰਸ ਦਾ ਪਾਤਰ ਬਣੇ। ਉਸ ਦੇ ਸ਼ਬਦ ਫਿਰ ਮੇਰੇ ਦਿਲ ਨੂੰ ਚੀਰ ਗਏ। ਮੈਂ ਰੋਣ ਹਾਕੀ ਆਵਾਜ਼ ਵਿੱਚ ਕਹਿਣ ਲੱਗਾ, ਮੇਰੇ ਪਛਤਾਵੇ ਨੂੰ ਤਰਸ ਦਾ ਨਾਮ ਦੇ ਕੇ ਮੈਨੂੰ ਮੇਰੀਆਂ ਹੀ ਨਜ਼ਰਾਂ ਵਿੱਚ ਨਾ ਸੁੱਟ ਰਮਨ। ਮੈਂ ਸੱਚ ਕਹਿ ਰਿਹਾ ਹਾਂ। ਮੈਂ ਤਲਾਸ਼ ਰਿਹਾ ਸੀ ਉਹਨਾਂ ਸ਼ਬਦਾਂ ਨੂੰ ਜੋ ਮੇਰੇ ਪਛਤਾਵੇ ਨੂੰ ਬਿਆਨ ਕਰ ਸਕਣ, ਪਰ ਮੇਰੀ ਕੰਬਦੀ ਹੋਈ ਆਵਾਜ਼ ਮੇਰੇ ਅੰਦਰ ਦੇ ਦਰਦ ਨੂੰ ਬਿਆਨ ਕਰ ਰਹੀ ਸੀ। ਭਾਵਨਾਵਾਂ ਸੱਚੀਆਂ ਹੋਣ ਤਾਂ ਉਹਨਾਂ ਨੂੰ ਬਾਹਰ ਕੱਢਣ ਦੇ ਲਈ ਸ਼ਬਦਾਂ ਦੀਆਂ ਵਿਸਾਖੀਆਂ ਦੀ ਲੋੜ ਨਹੀਂ ਪੈਂਦੀ। ਉਹ ਜੀਵਨ ਸਾਥੀ ਦੇ ਦਿਲ ਤੱਕ ਪਹੁੰਚਣ ਦੀ ਰਾਹ ਖੁਦ ਬਣਾ ਲੈਂਦੀਆਂ ਹਨ। ਅਜਿਹਾ ਕੀ ਹੋਇਆ ਸੀ ਸਾਡੇ ਨਾਲ ਵੀ, ਤਾਂ ਹੀ ਤਾਂ ਰਮਨ ਦੀਆਂ ਅੱਖਾਂ ਸਾਉਣ ਦੇ ਬੱਦਲਾਂ ਵਾਂਗੂ ਵਰ ਰਹੀਆਂ ਸਨ। ਰੋਣ ਹਾਕੀ ਹੋ ਕੇ ਉਹ ਮੇਰੇ ਵੱਲ ਵਧੀ। ਮੈਂ ਉਸ ਨੂੰ ਕੱਸ ਕੇ ਆਪਣੇ ਸੀਨੇ ਨਾਲ ਲਾ ਲਿਆ। ਅੜਚਨਾਂ ਦੇ ਬੰਧਨਾਂ ਤੋਂ ਖੁਦ ਦੀ ਉਚਾਈ ਤੇ ਜਾ ਪਹੁੰਚਿਆ ਸੀ, ਜਿੱਥੇ ਪਤੀ ਪਤਨੀ ਸਿਰਫ ਸਰੀਰ ਤੋਂ ਹੀ ਨਹੀਂ, ਮਨ ਤੋਂ ਵੀ ਇੱਕ ਹੁੰਦੇ ਹਨ। ਕਹਿਣ ਨੂੰ ਇਹ ਸਾਡੀ ਤੀਜੀ ਐਨਵਰਸਰੀ ਸੀ, ਪਰ ਅਸਲ ਵਿੱਚ ਮਿਲਨ ਤਾਂ ਸਾਡਾ ਅੱਜ ਹੋਇਆ ਸੀ। ਸੋ ਇਹ ਸੀ ਪਤੀ ਪਤਨੀ ਦੇ ਰਿਸ਼ਤੇ ਨੂੰ ਦਰਸਾਉਂਦੀ ਹੋਈ ਬਹੁਤ ਹੀ ਖੂਬਸੂਰਤ ਕਹਾਣੀ ਜੋ ਕਿ ਰੇਨੂ ਜੀ ਦੁਆਰਾ ਲਿਖੀ ਗਈ ਸੀ। ਉਮੀਦ ਕਰਦੀ ਹਾਂ ਤੁਹਾਨੂੰ ਇਹ ਬਹੁਤ ਪਸੰਦ ਆਈ ਹੋਵੇਗੀ। ਸੋ ਪਤੀ ਪਤਨੀ ਚਾਹੇ ਕਿੰਨੇ ਵੀ ਨਾਰਾਜ਼ ਕਿਉਂ ਨਾ ਹੋ ਜਾਣ, ਪਰ ਇਹ ਨਾਰਾਜ਼ਗੀ ਵਕਤੀ ਤੌਰ ਤੇ ਹੀ ਹੁੰਦੀ ਆ। ਉਹ ਕਦੇ ਵੀ, ਮਤਲਬ ਸੱਚਾ ਪਿਆਰ ਕਰਨ ਵਾਲੇ ਕਦੇ ਵੀ ਇੱਕ ਦੂਜੇ ਤੋਂ ਅਲੱਗ ਨਹੀਂ ਹੋ ਸਕਦੇ। ਮਨਮੁਟਾਵ ਹੋ ਸਕਦੇ ਹਨ, ਪਰ ਅਲੱਦਗੀ ਨਹੀਂ।
ਚੰਗੀ ਲੱਗੀ ਕਹਾਣੀ ਤਾਂ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਉਹਨਾਂ ਪਤੀ ਪਤਨੀ ਤੱਕ ਪਹੁੰਚ ਸਕੇ ਜਿਨ੍ਹਾਂ ਦੇ ਰਿਸ਼ਤੇ ਵਿੱਚ ਇਸ ਤਰ੍ਹਾਂ ਦੀਆਂ ਕੋਈ ਦਰਾਰਾਂ ਆਉਣ ਦਾ ਖਦਸ਼ਾ ਬਣਿਆ ਰਹਿੰਦਾ ਹੈ, ਤਾਂ ਉਹ ਵੀ ਆਪਣੀ ਜ਼ਿੰਦਗੀ ਨੂੰ ਸਹੀ ਰਾਹ ਤੇ, ਸਹੀ ਮੁਕਾਮ ਤੇ ਲਿਆ ਕੇ ਖੜਾ ਕਰਨ ਤੇ ਆਪਣੀ ਜ਼ਿੰਦਗੀ ਬਹੁਤ ਹੀ ਬਖੂਬੀ ਤੇ ਖੁਸ਼ੀ ਨਾਲ ਜਿਉ ਸਕਣ। ਧੰਨਵਾਦ ਕਹਾਣੀ ਸੁਣਨ ਲਈ। ਇਸੇ ਤਰ੍ਹਾਂ ਦੀਆਂ ਹੋਰ ਪਤੀ ਪਤਨੀ ਵਾਲੀਆਂ ਕਹਾਣੀਆਂ ਸੁਣਨ ਲਈ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਧੰਨਵਾਦ।